ਗਲੀ ਮੁਹੱਲਿਆਂ ਵਿੱਚ ਘੁੰਮਦੇ ਮਦਦ ਮੰਗਣ ਵਾਲੇ ਅਣਜਾਣ ਲੋਕਾਂ ਤੋਂ ਬਚ ਕੇ ਰਹਿਓ, ਕਿਉਂਕਿ ਮਦਦ ਮੰਗਣ ਜਾਂ ਪਤਾ ਪੁੱਛਣ ਆਇਆ ਵਿਅਕਤੀ ਤੁਹਾਡਾ ਨੁਕਸਾਨ ਕਰ ਸਕਦਾ ਹੈ। ਜੀ ਹਾਂ, ਇਹਨਾਂ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੀ ਇੱਕ ਬਜ਼ੁਰਗ ਮਾਤਾ ਜੋ ਕਿ ਅਚਾਰ ਬਣਾਉਣ ਲਈ ਗਲੀ ਦੇ ਵਿੱਚੋਂ ਦੁਕਾਨ ਤੋਂ ਅੰਬ ਲੈਣ ਗਈ ਸੀ ਤੇ ਅੱਗਿਓਂ ਇੱਕ ਬਜ਼ੁਰਗ ਨੁਮਾ ਨੌਸਰਬਾਜ਼ ਬੰਦਾ ਮਾਤਾ ਨੂੰ ਟੱਕਰਿਆ, ਜੋ ਕਿ ਹੁਣ ਮਾਤਾ ਦੇ ਕੋਲ ਬੈਠਾ ਦਿਖਾਈ ਦਿੰਦਾ ਹੈ ਤੇ ਜਿਸ ਨੇ ਮਾਤਾ ਨੂੰ ਮਿੱਠੀਆਂ-ਮਿੱਠੀਆਂ ਗੱਲਾਂ 'ਚ ਪਾ ਕੇ ਅੱਖਾਂ ਸਾਹਮਣੇ ਹੀ ਬਜ਼ੁਰਗ ਮਾਤਾ ਦੇ ਨਾਲ ਅਜਿਹੀ ਜੱਗੋ ਤੇਰਵੀਂ ਕਰ ਦਿੱਤੀ ਕਿ ਮਾਤਾ ਤੌਰ-ਭੌਰ ਹੋ ਗਈ, ਜਿਸ ਦੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋਈ ਹੈ। ਇਸੇ ਬਾਬਤ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਬਜ਼ੁਰਗ ਮਾਤਾ ਦੀ ਨੂੰਹ ਮੀਨੂ ਨੇ ਜੋ ਅੱਗੇ ਦੱਸਿਆ, ਉਹ ਸੁਣ ਕੇ ਤੁਸੀਂ ਵੀ ਦੰਗ ਰਹਿ ਜਾਓਗੇ।
ਮੇਰਾ ਨਾਮ ਮੀਨੂ ਹੈ, ਇਹ ਮੇਰੇ ਮਦਰ ਇਨ ਲੋ ਹੈ, ਇਹਨਾਂ ਦਾ ਨਾਮ ਲਲਿਤ ਹੈ। ਅਸੀਂ ਪੁਰਾਣਾ ਬੱਸ ਸਟੈਂਡ ਜੀਟੀ ਰੋਡ ਪੁਰਾਣੀ ਸਬਜ਼ੀ ਮੰਡੀ ਰਹਿੰਦੇ ਹਾਂ। ਬਸ ਮੰਮੀ ਇੱਦਾਂ ਹੀ ਬੈਠੇ ਬੈਠੇ ਖਾਣਾ ਖਾ ਰਹੇ ਸੀ। ਖਾਣਾ ਖਾ ਕੇ ਮੰਮਾ ਕਹਿੰਦੇ ਕਿ ਅਚਾਰ ਲੈ ਆਉਂਦੇ ਹਾਂ, ਕਿ ਅਚਾਰ ਪਾ ਲੈਂਦੇ ਹਾਂ। ਸਾਹਮਣੇ ਨੀਚੇ ਹੀ ਸਾਡੇ ਅਚਾਰ ਮਿਲਦੇ ਆ, ਨੀਚੇ ਅਚਾਰ ਲੈਣ ਗਏ ਆ, ਬਸ ਅੰਬ ਲੈਣ ਗਏ ਆ ਕਿ ਅੰਬ ਲੈਣੇ ਆ। ਹਜੇ ਨੀਚੇ ਗਏ ਹੀ ਆ ਤੇ ਇੱਕ ਬੰਦਾ ਮਿਲਿਆ ਵਾ। ਬੰਦੇ ਨੇ ਬਸ ਇਹੀ ਕਿਹਾ ਵਾ ਕਿ ਮੈਨੂੰ ਮੈਂ ਹਰਿਦੁਆਰੋਂ ਆਇਆ ਵਾਂ, ਮੈਨੂੰ ਬਵਾਸੀਰ ਦੀ ਬਿਮਾਰੀ ਹੈ ਤੇ ਇੱਥੇ ਕੋਈ ਮਤਲਬ ਕੋਈ ਦੁਕਾਨ ਹੈਗੀ ਹੈ ਤੇ ਦੱਸ ਦਿਓ। ਮੰਮੀ ਨੇ ਪਤਾ ਨਹੀਂ ਕਾਲਜ ਰੋਡ ਵੱਲ ਦੱਸਿਆ ਜਾਂ ਇੱਧਰ ਦਾ ਦੱਸਿਆ। ਨਾਲ ਮੇਰੀ ਛੋਟੀ ਬੇਟੀ ਕਾਵਿਆ ਸੀ, ਉਹ ਗਈ ਸੀ ਨਾਲ, ਤੇ ਉਹਨਾਂ ਨੇ ਮੰਮੀ ਦੇ ਸਿਰ 'ਤੇ ਹੱਥ ਰੱਖਤਾ। ਹੱਥ ਰੱਖ ਕੇ ਉਹਨਾਂ ਨੇ ਮਤਲਬ ਇੱਦਾਂ ਹੀ ਗੱਲਾਂ ਵਿੱਚ, ਇੱਕ ਨਾਲ ਲੇਡੀ ਸੀ, ਉਹਨਾਂ ਨੇ ਮਤਲਬ ਇੱਦਾਂ ਹੀ ਗੱਲਾਂ ਵਿੱਚ ਮੰਮੀ ਨੂੰ ਲਾਇਆ ਕਿ ਭੈਣ ਜੀ ਮਤਲਬ ਅੰਬ ਕਿੱਥੋਂ ਲੈਂਦੇ ਹੋ, ਕਿੱਦਾਂ, ਮਤਲਬ ਇਸ ਤਰ੍ਹਾਂ ਗੱਲਾਂ ਵਿੱਚ ਲਾ ਕੇ ਫਿਰ ਜੈਂਟਸ ਨੇ ਮੰਮੀ ਦੇ ਸਿਰ 'ਤੇ ਹੱਥ ਰੱਖਿਆ। ਮੰਮੀ ਨੂੰ ਨਹੀਂ ਪਤਾ ਲੱਗਾ। ਉਹ ਵਾਪਿਸ ਯੂਕੋ ਬੈਂਕ ਦੀ ਪੌੜੀਆਂ ਹੈਗੀਆਂ, ਉੱਥੇ ਉਹਨਾਂ ਨੂੰ ਬਿਠਾ ਕੇ ਉਹਨਾਂ ਦੀਆਂ ਬਾਰਾਂ ਬਾਰਾਂ ਗ੍ਰਾਮ ਦੀਆਂ ਚੂੜੀਆਂ ਵਾ ਉਹ ਲਵਾਈਆਂ, ਮੁੰਦਰੀ ਸੀ ਉਹ ਲਵਾਈ। ਹੋਰ ਕਹਿੰਦੇ ਸੀ ਪੈਸੇ ਹੈਗੇ ਤੇ ਇਹਦੇ ਵਿੱਚ ਪਾ ਦਿਓ। ਮੰਮੀ ਕੋਲ ਵੀਹ ਰੁਪਏ ਹੈਗੇ ਸੀ, ਅਚਾਰ ਮਤਲਬ ਅੰਬ ਕਟਵਾਏ ਸੀ, ਉਹ ਉਹਦੇ ਵੀਹ ਰੁਪਏ ਲੈ ਕੇ ਗਏ ਸੀ, ਉਹ ਵੀਹ ਰੁਪਏ ਵਿੱਚ ਪਾਏ ਆ ਤੇ ਉਹ ਸੰਘਾ ਕੇ ਮੰਮੀ ਦੀਆਂ ਚੂੜੀਆਂ ਲਾਹ ਕੇ ਲੈ ਗਏ ਨੇ। ਤੇ ਹੁਣ ਐਫ ਆਰ ਮਤਲਬ ਸਟੇਟਮੈਂਟ ਲਿਖਵਾਈ ਦੀ ਹੈ ਥਾਣੇ ਸਟੇਟਮੈਂਟ। ਸਾਨੂੰ ਐਚ ਓ ਸਾਹਿਬ ਨੇ ਕਿਹਾ ਵਾ ਕਿ ਅਸੀਂ ਤੁਹਾਨੂੰ ਮਤਲਬ ਜਲਦੀ ਤੋਂ ਜਲਦੀ ਬੰਦੇ ਫੜ ਕੇ ਅਸੀਂ ਤੁਹਾਨੂੰ ਮਤਲਬ ਕਿ ਵਿਸ਼ਵਾਸ ਦਵਾਇਆ ਵਾ ਕਿ ਅਸੀਂ ਉਹ ਬੰਦੇ ਫੜ ਕੇ ਤੇ ਪਤਾ ਕਰਕੇ ਤੁਹਾਨੂੰ ਦੱਸ ਦੇਵਾਂਗੇ। ਬਾਕੀ ਉਹਨਾਂ ਨੇ ਜੋ ਵੀ ਵੀਡੀਓ ਸੀ ਕੈਮਰੇ ਉਹਦੇ ਵਿੱਚ ਆਪਣਾ ਸੀ ਸੀ ਟੀ ਵੀ ਵਿੱਚੋਂ ਸਾਰਾ ਉਹਨਾਂ ਨੇ ਮਤਲਬ ਰਿਕਾਰਡ ਕਰਕੇ ਸਾਰੇ ਆਪਣੇ ਪੁਲਿਸ ਵਿੱਚ ਸਾਰੇ ਗਰੁੱਪ ਵਿੱਚ ਉਹਨਾਂ ਨੇ ਸ਼ੇਅਰ ਕੀਤੀਆਂ ਵਾ। ਤੇ ਬਾਕੀ ਉਹਨਾਂ ਨੇ ਕਿਹਾ ਕੋਈ ਗੱਲ ਨਹੀਂ, ਆਪਾਂ ਮਾਤਾ ਜੀ ਤੁਹਾਨੂੰ ਪੂਰਾ ਆਪਾਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਆਪਾਂ ਜਲਦ ਤੋਂ ਜਲਦ ਉਹ ਬੰਦੇ ਫੜ ਲਵਾਂਗੇ। ਮੈਂ ਇਹੀ ਕਹਿਣਾ ਚਾਹਾਂਗੀ, ਚਲੋ ਉਹਨਾਂ ਨੇ ਇੱਕ ਹੁੰਦਾ ਬੰਦੇ ਨੂੰ ਕਿ ਅਸੀਂ ਸ਼ੁਰੂ ਤੋਂ ਪਾਈਆਂ ਸੀ, ਉਹਨਾਂ ਨੇ ਪਾਈਆਂ ਹੀ ਆਪਣੀਆਂ ਸ਼ੁਰੂ ਤੋਂ ਚੂੜੀਆਂ ਪਾਈਆਂ ਸੀ। ਇਹੀ ਜ਼ਮਾਨਾ ਕਿ ਅੱਜ ਕੱਲ੍ਹ ਸੋਨਾ ਪਾ ਕੇ ਬਾਹਰ ਨਾ ਨਿਕਲੋ। ਤੇ ਇੱਕ ਜਿਹੜੇ ਆ ਬੰਦੇ ਰੋਕਦੇ ਨੇ, ਪੁੱਛਦੇ ਨੇ, ਰਸਤੇ ਪੁੱਛਦੇ ਨੇ ਜਾਂ ਕੁਛ ਪੁੱਛਦੇ ਨੇ, ਬਿਲਕੁਲ ਵੀ ਇਹਨਾਂ ਕੋਲ ਨਾ ਖੜ੍ਹੇ ਹੋਵੋ, ਇਹਨਾਂ ਦੀਆਂ ਗੱਲਾਂ ਵਿੱਚ ਨਾ ਆਓ, ਝਾਂਸੇ ਵਿੱਚ ਨਾ ਆਓ। ਹੁਣ ਉਹਨਾਂ ਨੇ ਪਤਾ ਨਹੀਂ ਕੀ ਸੁੰਘਾਇਆ, ਕੀ ਕੀਤਾ, ਬਟ ਮੈਂ ਇਹੀ ਕਹਿਣਾ ਚਾਹਾਂਗੀ ਕਿਸੇ ਦੇ ਕੋਲ ਨਾ ਕਹੋ, ਅਨਨੋਨ ਬੰਦੇ ਕੋਲ ਕਿਸੇ ਕੋਲ ਨਾ ਖੜ੍ਹੇ ਹੋਵੋ। ਬਾਕੀ ਇਹੀ ਹੈ ਕਿ ਜਿਹੜੇ ਇਹੋ ਜਿਹੇ ਫਰੋਡ ਕਰਦੇ ਨੇ, ਨੁਕਸਾਨ ਹੁੰਦਾ ਹੈ।
ਤੁਹਾਨੂੰ ਪਤਾ ਅੱਜ ਕੱਲ੍ਹ ਚੀਜ਼ਾਂ ਜਿਸ ਤਰ੍ਹਾਂ ਬਣਾਈਆਂ ਜਾਂਦੀਆਂ ਨਾ, ਤੇ ਮੈਂ ਚਾਹੁੰਦੀ ਹਾਂ ਕਿ ਇਹ ਜਿਹੜੇ ਗਰੋਹ ਹੈ, ਜੋ ਵੀ ਇਹ ਕਰਦੇ ਨੇ ਕੰਮ, ਇਹ ਜਲਦ ਤੋਂ ਜਲਦ ਫੜੇ ਜਾਣ।
ਮਾਤਾ ਦੀ ਨੂੰਹ ਮੀਨੂ ਨੇ ਦੱਸਿਆ ਕਿ ਉਹ ਨੌਸਰਬਾਜ਼ ਬਜ਼ੁਰਗ ਬੰਦਾ ਮਾਤਾ ਦੇ ਕੋਲੋਂ ਸਾਰੇ ਗਹਿਣੇ ਉਤਰਵਾ ਕੇ ਫਰਾਰ ਹੋ ਗਿਆ, ਜਿਸ ਦੇ ਬਾਬਤ ਉਹਨਾਂ ਪ੍ਰਸ਼ਾਸਨ ਅੱਗੇ ਇਨਸਾਫ ਦੀ ਗੁਹਾਰ ਲਗਾਈ ਹੈ। ਸੋ ਦੋਸਤੋ, ਤੁਸੀਂ ਵੀ ਅਜਿਹੇ ਲੋਕਾਂ ਤੋਂ ਬਚ ਕੇ ਰਹੋ। Haqeeqat TV ਪੰਜਾਬੀ ਲਈ ਗੁਰਦਾਸਪੁਰ ਤੋਂ ਅਵਤਾਰ ਸਿੰਘ ਦੀ ਰਿਪੋਰਟ।